ਵੱਡੀ UPDATE ਸਾਹਮਣੇ ਆ ਰਹੀ ਹੈ। ਦੱਸਦੇ ਕਿ ਕੰਗਨਾ ਰਣੌਤ ਬਠਿੰਡਾ ਦੇ ਵਿੱਚ ਪੇਸ਼ੀ ਦੇ ਲਈ ਪਹੁੰਚ ਚੁੱਕੀ ਹੈ। ਤਸਵੀਰਾਂ ਦੇਖ ਸਕਦੇ ਹੋ, ਵਾਈਟ ਰੰਗ ਦੀ ਮਰਸੀਡੀਜ਼ ਗੱਡੀ ਦੇ ਵਿੱਚ ਬਠਿੰਡਾ ਪੇਸ਼ੀ ਦੇ ਲਈ ਪਹੁੰਚੀ ਹੈ। ਦੱਸ ਦਈਏ ਕਿ ਬੇਬੇ ਨੂੰ ਅਪਮਾਨਜਨਕ ਗੱਲਾਂ ਕਹੀਆਂ ਸੀਗੀਆਂ ਕਿਸਾਨੀ ਅੰਦੋਲਨ ਦੌਰਾਨ, ਤੇ ਹੁਣ ਦੇਖ ਸਕਦੇ ਹੋ ਮਾਨਹਾਨੀ ਦੇ ਕੇਸ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਵਿੱਚ ਬਠਿੰਡਾ ਦੇ ਵਿੱਚ ਸਾਰੇ ਹੀ ਮਾਮਲੇ ਦੇ ਵਿੱਚ ਪੇਸ਼ੀ ਹੋਣ ਲੱਗੀ ਹੈ। ਕੰਗਨਾ ਰਣੌਤ ਦੀ Exclusive ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖ ਸਕਦੇ ਹੋ ਚਿੱਟੇ ਰੰਗ ਦੀ ਜਿਹੜੀ ਮਰਸੀਡੀਜ਼ ਗੱਡੀ ਹੈ, ਇਸ ਦੇ ਵਿੱਚ ਕੰਗਨਾ ਰਣੌਤ ਪਹੁੰਚੀ ਹੋਈ ਹੈ, ਬੈਠੀ ਹੋਈ ਹੈ, ਤੇ ਦੇਖ ਸਕਦੇ ਹੋ ਕਿ ਬਠਿੰਡਾ ਪਹੁੰਚ ਚੁੱਕੇ ਨੇ, ਜਿੱਥੇ ਉਹਨਾਂ ਦੀ ਥੋੜੀ ਹੀ ਦੇਰ ਦੇ ਵਿੱਚ ਪੇਸ਼ੀ ਹੋਵੇਗੀ ਸਾਰੇ ਹੀ ਮਾਮਲੇ ਨੂੰ ਲੈ ਕੇ, ਕਿਉਂਕਿ ਦੱਸਦੀ ਕਿਸਾਨੀ ਅੰਦੋਲਨ ਦੌਰਾਨ ਇਸ ਪੰਜਾਬ ਦੀ ਬੇਬੇ ਨੂੰ ਦੇਖ ਸਕਦੇ ਹੋ ਉਹਨਾਂ ਦੇ ਵੱਲੋਂ ਅਪਮਾਨਜਨਕ ਗੱਲਾਂ ਕਹੀਆਂ ਗਈਆਂ ਸੀ। ਸੌ ਸੌ ਰੁਪਏ ਲੈ ਕੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਆਉਣ ਬਾਰੇ ਕਿਹਾ ਗਿਆ ਸੀ, ਤੇ ਹੁਣ ਦੇਖ ਸਕਦੇ ਹੋ ਜਦੋਂ ਬੇਬੇ ਦੇ ਵੱਲੋਂ, ਉਸ ਮਾਤਾ ਦੇ ਵੱਲੋਂ ਕੇਸ ਕੀਤਾ ਗਿਆ ਮਾਨਹਾਨੀ ਦਾ, ਤਾਂ ਫਿਰ ਹਾਈ ਕੋਰਟ ਅਤੇ ਸੁਪਰੀਮ ਕੋਰਟ ਕਿਸੇ ਨੇ ਵੀ ਕੰਗਨਾ ਰਣੌਤ ਦੀ ਨਹੀਂ ਸੁਣੀ। ਤੇ ਹੁਣ ਦੇਖ ਸਕਦੇ ਹੋ ਕਿ ਕੰਗਨਾ ਰਣੌਤ, ਜੋ ਕਿ ਅਦਾਕਾਰ ਦੇ ਨਾਲ ਨਾਲ ਐਮਪੀ ਵੀ ਨੇ, ਉਹਨਾਂ ਨੂੰ ਭਾਜੜਾਂ ਪਾ ਦਿੱਤੀਆਂ ਨੇ ਪੰਜਾਬ ਦੀ ਬੇਬੇ ਨੇ। ਤੇ ਅੱਜ ਦੇਖ ਸਕਦੇ ਹੋ ਕਿ ਬਠਿੰਡਾ ਦੇ ਵਿੱਚ ਕੋਰਟ ਦੇ ਵਿੱਚ ਪੇਸ਼ੀ ਦੇ ਲਈ ਪੰਜਾਬ ਪਹੁੰਚ ਚੁੱਕੀ ਹੈ ਕੰਗਨਾ ਰਣੌਤ।